ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਦੁਪਦੇ। ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਬਹੁਰ ਨ ਕਤਹੁ ਧਾਵੋ ਰੇ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਖਿਨ ਮੈਂ ਥਾਪੁ ਥਾਪਣ ਹਾਰਾ, ਤਿਸ ਤੇ ਤੁਝੈ ਜਰਾਵੋ ਰੇ। ਰਹਾਉ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤੋ ਅਵਰਹਿ ਚੀਤ ਨ ਪਾਵੋ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਭਉ ਮੇਟ ਲਿਖਾਵੋ ਰੇ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤੋ ਅਵਰਹਿ ਚੀਤ ਨ ਪਾਵੋ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਭਉ ਮੇਟ ਲਿਖਾਵੋ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋਨਹੀ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆਸਾ ਮਹੱਲਾ ਪੰਜਵਾਂ ਦੁਪਦੇ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। 11ਵੇਂ ਘਰ ਦਾ ਲੜੀਵਾਰ ਦਾ ਦੂਜਾ ਸ਼ਬਦ ਤੇ ਆਸਾ ਰਾਗ ਦਾ 131 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 404 ਅੰਗ ਤੇ ਸੁਸ਼ੋਭਿਤ ਹੈ। ਦੁਪਦੇ ਦੋ ਪਦਿਆਂ ਦਾ ਇਹ ਸ਼ਬਦ ਹੈ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਹਮਾਰਾ ਠਾਕੁਰ ਸਭ ਤੇ ਉੱਚਾ, ਰੈਣ ਤਿਨਸ ਤਿਸ ਗਾਵਉ ਰੇ। ਕਹਿੰਦੇ ਹਮਾਰਾ ਠਾਕੁਰ, ਕਹਿੰਦੇ ਸਾਡਾ ਪ੍ਰਮਾਤਮਾ ਮਾਲਕ ਜਿਹੜਾ ਹੈ ਉਹ ਸਭ ਤੇ ਉੱਚਾ ਹੈ। ਸਤਿਗੁਰ ਮੇਰਾ ਅਤਿ ਭਾਰਾ, ਖਿਨ ਮੈਂ ਥਾਪੂ ਥਾਪਣ ਹਾਰਾ। ਬੜਾ ਉੱਚਾ, ਬੜਾ ਸੁੱਚਾ ਹੈ ਤੇ ਮੇਰਾ ਸਤਿਗੁਰੂ ਐਸਾ ਹੈ ਸਭ ਤੇ ਉੱਚਾ, ਸਾਰਿਆਂ ਤੋਂ ਸ੍ਰੇਸ਼ਟ ਹੈ। ਉਹਦੇ ਤੇ ਕਿਸੇ ਦਾ ਹੁਕਮ ਨਹੀਂ, ਕਿਉਂਕਿ ਉਹ ਕਰਤਾ ਪੁਰਖ ਨਿਰਭਉ ਨਿਰਵੈਰ ਹੈ। ਉਹ ਡਰ ਨਹੀਂ ਕਿਸੇ ਦਾ ਰੱਖਦਾ, ਭਉ ਨਹੀਂ ਰੱਖਦਾ, ਵੈਰ ਨਹੀਂ ਕਿਸੇ ਤੇ ਰੱਖਦਾ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਗਾ।
ਤੇ ਸਤਿਗੁਰੂ ਕਹਿੰਦੇ ਨੇ ਉਹ ਸਾਰਿਆਂ ਤੋਂ ਉੱਚਾ ਹੈ। ਰੈਣ ਦਿਨਸ ਤਿਸ ਗਾਵੋ ਰੇ। ਇਸ ਲਈ ਭਾਈ ਰਾਤ ਦਿਨ, ਦਿਨ ਰੈਣ ਵੀ ਆਉਂਦਾ ਤੇ ਰੈਣ ਦਿਨਸ ਵੀ ਆਉਂਦਾ ਹੈ, ਅਣ ਦਿਨ ਵੀ ਨਾਮ ਸ਼ਬਦ ਆਉਂਦਾ ਹੈ। ਕਹਿੰਦੇ ਰਾਤ ਦਿਨ ਉਹਦੇ ਗੁਣ ਗਾਣੇ ਕਰੋ, ਉਸ ਨੂੰ ਗਾਣਾ ਕਰੋ, ਉਸ ਦੀ ਸਿਫਤ ਸ਼ਲਾਘਾ ਕਰੋ। ਖਿਨ ਮਹਿ ਥਾਪੋ ਥਾਪਣ ਹਾਰ, ਤਿਸ ਤੇ ਤੁਝੈ ਡਰਾਵੋ ਰੇ। ਰਹਾਉ। ਇੱਕ ਖਿਣ ਵਿੱਚ ਥਾਪ ਬਣਾਉਣ ਵਾਲਾ, ਇੱਕ ਖਿਣ ਵਿੱਚ ਵਿਨਾਸ਼ ਕਰਨ ਵਾਲਾ ਵੀ ਉਹ ਆਪ ਹੈ। ਤਿਸ ਤੇ ਤੁਝੈ ਡਰਾਵੋ ਰੇ, ਭਾਈ ਉਸ ਤੋਂ ਡਰ ਕੇ ਚੱਲ, ਉਹਦੇ ਭਉ ਵਿੱਚ ਚੱਲ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਿਹੜੇ ਪੰਜ ਚੋਰ ਬਣਾਉਂਦਾ ਨਾ, ਜਿਹਨੇ ਇਸ ਪੰਜ ਭੂਤਕ ਮੜੀ ਦਾ ਢਾਂਚਾ ਤਿਆਰ ਕੀਤਾ, ਉਸਨੇ ਇਸ ਦੇ ਵਿੱਚ ਪੰਜ ਚੋਰ ਵੀ ਥਾਪੇ ਨੇ। ਪੰਜਾਂ ਚੋਰਾਂ ਨੂੰ ਥਾਪ ਕੇ ਉਹ ਪੰਜਾਂ ਚੋਰਾਂ ਨੂੰ ਕਿਰਤ ਵੀ ਲਾ ਰੱਖਿਆ ਤੇ ਇਸੇ ਪੰਜਾਂ ਚੋਰਾਂ ਨੂੰ ਮਾਰਨ ਦੇ ਸਮਰੱਥ ਵੀ ਹੈ, ਮਾਰ ਕੇ ਤੈਨੂੰ ਆਪਣੇ ਨਾਲ ਜੋੜਨ ਦੇ ਸਮਰੱਥ ਵੀ ਹੈ। ਇਸ ਲਈ ਭਾਈ ਉਹਦੇ ਨਿਰਮਲ ਡਰ ਵਿੱਚ ਵਿਚਰਨਾ ਕਰ, ਉਹਦੇ ਨਿਰਮਲ ਭਉ ਦੇ ਵਿੱਚ ਵਿਚਰਨਾ ਕਰ, ਉਸ ਨੂੰ ਜਪਣਾ ਕਰ। ਇੱਕ ਮਿੰਟ ਨਹੀਂ, 2 ਮਿੰਟ ਨਹੀਂ, ਅੱਠੋਂ ਪਹਿਰ। ਹੁਣ ਕਈ ਮੇਰੇ ਵਰਗੇ ਮਨਮੁਖ ਬਿਰਤੀ ਵਾਲੇ ਕਹਿ ਦਿੰਦੇ ਜੀ ਅੱਠੋਂ ਪਹਿਰ ਕਿਉਂ ਜਪੀਏ, ਕੰਮ ਕਾਰ ਵੀ ਕਰਨਾ। ਉਹ ਕੰਮ ਕਾਰ ਕਰਦੇ ਰਸਨਾ ਵੀ ਤਾਂ ਵਿਹਲੀ ਹੁੰਦੀ ਹੈ, ਤੇ ਵਾਂਝੀ ਰਸਨਾ ਨੂੰ ਕੰਮ ਲਾ ਦੇ ਨਾਮ ਸਿਮਰਨ ਵਿੱਚ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਤਿਸ ਤੇ ਤੁਝੈ ਡਰਾਵੋ, ਇਸ ਲਈ ਉਸ ਤੋਂ ਡਰ ਕੇ ਚੱਲ। ਕਿਹੜੇ ਤੋਂ? ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸਮਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਐਡਾ ਵੱਡਾ ਹੈ, ਇੱਕ ਨਹੀਂ, ਦੋ ਨਹੀਂ, ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਤੇਰੇ ਨਹੀਂ, ਕਰੋੜਾਂ ਜੀਆਂ ਜੰਤਾਂ ਦੀ ਜਾਣਦਾ ਦਿਲ ਦੀ, ਤੇਰੀ ਇਕੱਲੇ ਦੀ ਰਮਜ ਨਹੀਂ ਪਛਾਣਦਾ, ਸਭ ਦੀ ਪਛਾਣਦਾ। ਇਸ ਲਈ ਉਹਦੇ ਨਿਰਮਲ ਭਉ ਵਿੱਚ ਚੱਲ। ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਕਹਿੰਦੇ ਜਿਹੜਾ ਨੇੜੇ ਸਮਝ ਲੈਂਦਾ ਨਾ, ਉਹ ਕਦੇ ਜ਼ਿੰਦਗੀ 'ਚ ਸੁਪਨੇ ਵਿੱਚ ਵੀ ਸੋਚ ਕੇ ਬੁਰਾ ਨਹੀਂ ਕਿਸੇ ਦਾ ਕਰਦਾ। ਜੇ ਅਸੀਂ ਬੁਰਾ ਕਰਦੇ ਹਾਂ, ਹਜੇ ਨੇੜੇ ਨਹੀਂ ਸਮਝਿਆ ਉਸ ਨਿਰੰਕਾਰ ਨੂੰ। ਤੇ ਨੇੜੇ ਸਮਝੇਗਾ ਤਾਂ ਨੇੜੇ ਹਾਜ਼ਰ ਹੋਏਗਾ। ਜਿਵੇਂ ਧੰਨੇ ਜੱਟ ਨੇ ਨੇੜੇ ਸਮਝਿਆ ਤੇ ਪਰਮਾਤਮਾ ਨੇ ਪ੍ਰਤੱਖ ਹੋ ਕੇ ਗਊਆਂ ਵੀ ਚਾਰੀਆਂ ਨੇ ਧੰਨੇ ਦੀਆਂ, ਧੰਨੇ ਨੇ ਖੇਤੀਬਾੜੀ ਵੀ ਸਾਂਭੀ ਹੈ, ਪਰ ਜਦੋਂ ਪ੍ਰਤੱਖ ਨੇੜੇ ਸਮਝੇ। ਇਸ ਲਈ ਤਿਸ ਤੇ ਤੁਝੈ ਡਰਾਵੋ, ਇਸ ਲਈ ਭਾਈ ਉਹਦੇ ਨਿਰਮਲ ਡਰ 'ਚ ਚੱਲ, ਉਸ ਤੋਂ ਡਰਨਾ ਕਰ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ ਦੁਪਦੇ। ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਹਿੰਦੇ ਜੋ ਮੰਗਿਆ ਪਰ ਉਹ ਮਿਲਿਆ, ਮਿਲਿਆ ਕੀ ਹੈ? ਦੁਨਿਆਵੀ ਚੀਜ਼ਾਂ ਨਹੀਂ, ਕਹਿੰਦੇ ਗੁਰ ਪ੍ਰਸਾਦ ਮੇਰੇ ਮਨ ਵਸਿਆ, ਗੁਰੂ ਦੀ ਕਿਰਪਾ ਦੇ ਨਾਲ ਉਹ ਹਰੀ ਪਰਮਾਤਮਾ ਨਿਰੰਕਾਰ ਗੋਬਿੰਦ ਦਿਆਲੂ ਅਕਾਲੂ ਕਿਰਪਾਲੂ ਪਰਮਾਤਮਾ ਗੋਬਿੰਦ ਗੋਪਾਲ ਨਾਰਾਇਣ, ਜਿੰਨੇ ਨਾਮ ਉਹਦੇ ਸਿਫਤ ਸ਼ਲਾਘਾ ਦੇ ਲਏ ਜਾਣ ਥੋੜੇ ਨੇ, ਉਹ ਮੇਰੇ ਹਿਰਦੇ ਵਿੱਚ ਵਸ ਗਿਆ। ਪਰ ਕਦੋਂ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਹ ਮੇਰੇ ਮਨ ਵਿੱਚ ਵਸਿਆ। ਜੋ ਮੰਗੋ ਸੋ ਪਾਵੋ ਰੇ, ਹੁਣ ਜੋ ਮੰਗਦਾ ਉਹ ਮਿਲਦਾ, ਕਿਉਂਕਿ ਜਦੋਂ ਉਹ ਮਿਲ ਜਾਏ ਤੇ ਕਿਸੇ ਤਰ੍ਹਾਂ ਦੀ ਮੰਗ ਨਹੀਂ ਰਹਿੰਦੀ, ਇੱਕ ਹੀ ਮੰਗ ਰਹਿੰਦੀ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਹੋਰ ਕੋਈ ਤਾਂਘ ਰਹਿੰਦੀ ਨਹੀਂ ਹੈ, ਸਿਰਫ ਇੱਕ ਹੀ ਤਾਂਘ ਰਹਿ ਜਾਂਦੀ ਹੈ ਵੀ ਮੇਰੇ ਸਤਿਗੁਰ ਤੇਰਾ ਹੀ ਦੀਦਾਰਾ ਹੁੰਦਾ ਰਹੇ। ਕਹਿੰਦੇ ਜੋ ਮੰਗੇਗਾ ਉਹ ਮਿਲ ਜਾਏਗਾ, ਪਰ ਕਦੋਂ ਮਿਲੇਗਾ? ਜਦੋਂ ਗੁਰੂ ਹਿਰਦੇ ਵਿੱਚ ਵਸ ਗਿਆ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਬਹੁਰ ਨ ਕਤਹੁ ਧਾਵੋ ਰੇ। ਨਾਮ ਰੰਗ ਦੇ ਵਿੱਚ ਮਨ ਤ੍ਰਿਪਤ ਹੋ ਗਿਆ, ਮਨ ਰੱਜ ਗਿਆ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਕਹਿੰਦੇ ਉਦੋਂ ਤ੍ਰਿਪਤ ਹੋਇਆ ਜਦੋਂ ਨਾਮ ਰਸ ਚਖਣਾ ਕੀਤਾ ਹੈ, ਸੱਚ ਦਾ ਭੋਜਨ ਛਕਣਾ ਕੀਤਾ ਹੈ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਨਾਮ ਦੇ ਰੰਗ ਦੇ ਵਿੱਚ ਇਹ ਮਨ ਤ੍ਰਿਪਤ ਹੋ ਗਿਆ, ਰੱਜ ਗਿਆ। ਬਹੁਰ ਨ ਕਤਹੂ ਧਾਵੋ ਰੇ, ਹੁਣ ਕਿਧਰੇ ਬਾਹਰ ਨਹੀਂ ਭੱਜਦਾ, ਕੋਈ ਦੁਨਿਆਵੀ ਇੱਛਾ ਨਹੀਂ, ਇਹ ਇੱਛਾ ਨਹੀਂ ਮੈਨੂੰ ਕੋਈ ਚਾਰ ਪੈਸੇ ਮਿਲ ਜਾਣ, ਮੈਂ ਇਹ ਇੱਛਾ ਨਹੀਂ ਮੇਰੀ ਖੇਤੀਬਾੜੀ ਚੰਗੀ ਹੋ ਜਾਏ, ਇਹ ਇੱਛਾ ਨਹੀਂ ਮੈਨੂੰ ਚਾਰ ਦੁਨਿਆਵੀ ਦੁੱਖ ਰੋਕੜਾ ਮਿਲ ਜਾਣ, ਇਹ ਵੀ ਇੱਛਾ ਨਹੀਂ ਵੀ ਕੋਈ ਮੇਰੀ ਸਿਫਤ ਕਰੇ। ਕੋਈ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਾਨੋ ਕਾਮਨਾ ਇੱਛਾਵਾਂ ਰਹਿੰਦੀਆਂ ਹੀ ਨਹੀਂ ਹੈ। ਤੇ ਬਹੁਰ ਨਾ ਕਤਹੁ ਧਾਵੋ ਰੇ, ਹੁਣ ਬਾਹਰ ਮੁਖੀ ਨਹੀਂ ਦੌੜਦਾ, ਹੁਣ ਸਿਰਫ ਸਿਮਰਨ ਵਿੱਚ ਦੌੜਨਾ ਕਰਦਾ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਖਿਨ ਮੈਂ ਥਾਪੁ ਥਾਪਣ ਹਾਰਾ, ਤੁਝ ਤੇ ਤੁਝੈ ਡਰਾਵੋ ਰੇ। ਰਹਾਉ। ਮੇਰਾ ਠਾਕੁਰ ਸਾਰਿਆਂ ਤੋਂ ਉੱਚਾ ਹੈ, ਉਹ ਪ੍ਰਮਾਤਮਾ ਸਭ ਤੋਂ ਉੱਚਾ ਹੈ, ਸਭ ਤੋਂ ਸੁੱਚਾ ਪਵਿੱਤਰ ਹੈ। ਅੱਲਾਹ ਪਾਕੰਗ ਪਾਕ ਹੈ, ਸ਼ੱਕ ਕਰੋ ਜੇ ਦੂਸਰੋ ਹੈ, ਪਵਿੱਤਰ ਤੋਂ ਪਵਿੱਤਰ ਉਹ ਅੱਲਾਹ ਮੇਰਾ ਤਾਲਾ ਹੈ, ਉਹ ਕਰਤਾ ਪੁਰਖ ਹੈ। ਤੇ ਇਸ ਲਈ ਭਾਈ ਉਸ ਨੂੰ ਦਿਨ ਰਾਤ ਗਾਣਾ ਚਾਹੀਦਾ ਹੈ, ਜਿਹੜਾ ਖਿਣ ਵਿੱਚ ਇਹ ਪੰਜ ਭੂਤਕ ਸਰੀਰ ਦਾ ਉਤਪਤੀ ਕਰ ਸਕਦਾ ਹੈ, ਵਿਨਾਸ਼ ਕਰ ਸਕਦਾ ਹੈ, ਜਿਹੜਾ ਖਿਣ ਵਿੱਚ ਪੰਜ ਚੋਰਾਂ ਨੂੰ ਪੈਦਾ ਕਰ ਸਕਦਾ ਹੈ, ਪੰਜਾਂ ਚੋਰਾਂ ਨੂੰ ਵੱਸ ਕਰਵਾ ਸਕਦਾ ਹੈ। ਇਸ ਲਈ ਉਸ ਤੋਂ ਥੋੜਾ ਡਰ ਕੇ ਚੱਲਣਾ, ਥੋੜਾ ਕਿ ਭੋਗ ਵਿੱਚ ਚੱਲਣਾ ਚਾਹੀਦਾ ਹੈ, ਸੰਪੂਰਨ ਭੋਗ ਵਿੱਚ ਚੱਲਣਾ ਚਾਹੀਦਾ ਹੈ। ਕਿਉਂਕਿ ਭੋਗ ਵਿੱਚ ਅਗਨ ਵਹਿ ਸਦ ਵਾਉ, ਭੋਗ ਵਿੱਚ ਚੱਲੈ ਲਖ ਦਰਿਆਓ। ਉਹਦੇ ਭੋਗ ਵਿੱਚ ਹੈ, ਭੋਗ ਵਿੱਚ ਧਰਤੀ ਦੱਬੀ ਭਾਰ, ਭੈ ਭਉ ਦੇ ਵਿੱਚ ਸਭ ਕੁਝ ਹੈ ਸੰਸਾਰ ਦੇ ਵਿੱਚ, ਉਹਦੇ ਡਰ ਤੋਂ ਲੈ ਰਹਿਤ ਕੋਈ ਨਹੀਂ, ਇੱਕ ਮਨੁੱਖ ਹੀ ਹੈ ਜਿਹੜਾ ਡਰ ਨਹੀਂ ਮੰਨਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਤਿਸ ਤੇ ਤੁਝੈ ਡਰਾਵ, ਤੈਨੂੰ ਡਰਾਣਾ ਕਰਦਾ ਭਾਈ, ਉਹ ਤੋਂ ਡਰ ਕੇ ਚੱਲ, ਉਹਨੂੰ ਹਾਜ਼ਰ ਨਾਜ਼ਰ ਸਮਝ, ਕਿਉਂਕਿ ਉਹ ਸਭ ਕੁਝ ਦੇਖ ਰਿਹਾ, ਸਮਝ ਰਿਹਾ, ਸਭ ਪਤਾ ਹੈ ਉਹਨੂੰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤਬ ਤਉ ਅਵਰਹਿ ਚੀਤ ਨ ਪਾਵੋ ਰੇ। ਕਹਿੰਦੇ ਜਦੋਂ ਮੈਂ ਆਪਣਾ ਸੁਆਮੀ ਪ੍ਰਮਾਤਮਾ ਮਾਲਕ ਦੇਖਦਾ, ਨਿਰੰਕਾਰ ਦੇਖਣਾ ਕਰਦਾ, ਤੇ ਕਹਿੰਦੇ ਹੁਣ ਹੋਰ ਕੋਈ ਦੇਖਣ ਦੀ ਤਾਂਘ ਹੀ ਨਹੀਂ ਰਹਿੰਦੀ। ਅਵਰਹਿ ਚੀਤ ਨ ਪਾਵੋ ਰੇ, ਹੋਰ ਕੋਈ ਮੇਰੇ ਚੇਤੇ ਵਿੱਚ ਆਉਂਦਾ ਹੀ ਨਹੀਂ ਹੈ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭਰਮ ਭਉ ਮੇਟ ਲਿਖਾਵੋ ਰੇ। ਕਹਿੰਦੇ ਦਾਸ ਨਾਨਕ ਕਹਿੰਦਾ ਹੈ, ਧੰਨ ਗੁਰੂ ਅਰਜਨ ਸਾਹਿਬ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਦਾਸ ਨਾਨਕ ਨੂੰ ਸਿਰੋਂ ਪਾਉ ਨਾਮ ਦਾ, ਸਿਰੋਂ ਪਾਉ ਭਗਤੀ ਬੰਦਗੀ ਦਾ, ਸਿਮਰਨ ਦਾ ਸਿਰੋਂ ਪਾਉ ਮੇਰੇ ਸਤਿਗੁਰੂ ਨੇ ਆਪ ਪਵਾਇਆ। ਭਰਮ ਭਉ ਮੇਟ ਲਿਖਾਵੋ ਰੇ, ਹੁਣ ਭਰਮ ਭੁਲੇਖੇ ਸਾਰੇ ਮਿਟ ਗਏ ਨੇ, ਇਹ ਮੇਰੇ ਸਤਿਗੁਰੂ ਨੇ ਲਿਖ ਦਿੱਤਾ ਵੀ ਅੱਜ ਤੋਂ ਇਹਦੇ ਲੇਖੇ ਜੋਖੇ ਸਭ ਨਿਬੜ ਗਏ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਮੀਰ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।